ਸ਼ਹੀਦ ਊਧਮ ਸਿੰਘ ਨੇ ਕਿਹਾ ਸੀ, ਮੈਂ ਅਖਲਾਕੀ ਮੁਜਰਮ ਨਹੀਂ, ਮੈਂ ਹਾਂ ਵਤਨ ਪੁਜਾਰੀ। ਸਿਆਸੀ ਕਤਲ ਇੱਕ ਪਾਸੇ, ਇੱਥੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਬਾਰੇ ਹੁਣੀ ਤਾਜ਼ੀਆਂ ਗੱਲਾਂ ਨੇ, ਮੈਂ ਪੁਰਾਣੀਆਂ ਨਹੀਂ ਕਰ ਰਿਹਾ, ਕਿ ਜੀ ਉਹ ਜਿੰਨਾ ਚਿਰ ਮਹਿਸੂਸ ਨਹੀਂ ਕਰਦੇ, ਮਾਫੀ ਗਲਤੀ ਨਹੀਂ ਮੰਨਦੇ, ਓਨਾ ਚਿਰ ਕਿਵੇਂ ਛੱਡਿਆ ਜਾਵੇ? ਜਿਹਨੇ ਸਜ਼ਾ ਪੂਰੀ ਕਰਨੀ ਉਹ ਮਾਫੀ ਕਿਉਂ ਮੰਗੂਗਾ ਬਈ? ਇਹ ਕੋਈ ਦੇਸ਼ ਭਗਤੀ ਤਾਂ ਹੈ ਨਹੀਂ, ਨਾ ਇਹ ਕੋਈ ਕੌਮ ਭਗਤੀ ਹੈ। ਕਿਸੇ ਨੇ ਨਹੀਂ ਦੇਖਣਾ ਵੀ ਸੱਚ ਕੀ ਹੈ। ਕੋਈ ਬੰਦਾ ਪੱਗ ਪਾ ਕੇ, ਥੋੜੀ ਦਾੜੀ ਤਾਂ ਅੱਜ ਕੱਲ੍ਹ ਹਿੰਦੂਆਂ ਨੇ ਵੀ ਬਥੇਰੇ ਅੱਧ ਕੱਟ ਜੀ ਹੈਗੀ ਹੈ, ਉਹ ਜਾ ਕੇ ਸਿੱਖ ਦੇ ਰੂਪ 'ਚ ਕੋਈ ਕ੍ਰਾਈਮ ਕਰਦੇ, ਕਹਿਣਗੇ ਸਿੱਖਾਂ ਨੇ ਐਂ ਕਰਤਾ। ਜਿਹੜਾ ਕੋਈ ਵਾਲ ਕੱਟਿਆਂ ਵਾਲਾ, ਦਾੜੀ ਦੂੜੀ ਨਾ ਹੋਵੇ, ਉਹ ਜਾ ਕੇ ਕ੍ਰਾਈਮ ਕਰਦੇ, ਕਹਿਣਗੇ ਹਿੰਦੂਆਂ ਨੇ ਐਂ ਕਰਤਾ, ਰੌਲਾ ਪਾ ਦਿਓ। ਜਿਹੜੀ ਸਾਡੀ ਯੂਥ ਹੈ, ਪੈਂਤੀ ਕੁ ਸਾਲ ਤੱਕ ਦੀ ਜਿਹੜੀ ਯੂਥ, ਉਹਨਾਂ ਤੋਂ ਪਤਾ ਹੀ ਨਹੀਂ ਵੀ ਦੇਸ਼ ਕਿਵੇਂ ਚੱਲ ਰਿਹਾ। ਜਿਹੜੇ ਬੰਦੀ ਸਿੰਘ ਨੇ, ਇਹਨਾਂ ਨੇ ਕੋਈ ਆਰ ਐਸ ਐਸ ਦਾ ਬੰਦਾ ਤਾਂ ਨਹੀਂ ਨਾ ਮਾਰਿਆ, ਨਾ ਕੋਈ ਬੀਜੇਪੀ ਦਾ ਮਾਰਿਆ, ਪਰ ਕਿਉਂਕਿ ਉਹਨਾਂ ਨੇ ਦਿਖਾਉਣਾ ਵੀ ਉਹ ਰਾਸ਼ਟਰਵਾਦੀਆਂ ਨੂੰ ਮਾਰਿਆ ਸੀ, ਇਹ ਸਿੱਖ ਨੇ, ਇਹ ਅੱਤਵਾਦੀ ਨੇ, ਇਹ ਦਿਖਾ ਕੇ ਉਹਨਾਂ ਨੇ ਇਹਦੇ 'ਚ ਵੋਟ ਹੈ। ਜਿਹੜੀ ਸੁਪਰੀਮ ਕੋਰਟ ਨੇ ਮਾਨਯੋਗ ਨੇ ਕਿਤੇ ਨਾ ਕਿਤੇ ਸ਼ਾਇਦ ਨੋਟ ਜਾਂ ਕਿਵੇਂ ਕਰਿਆ ਹੈ, ਇਹ ਅਬਜ਼ਰਵ ਕਰਤਾ ਅਦਾਲਤ ਨੇ ਵੀ ਤੁਸੀਂ ਤਾਂ ਵਾਰ-ਵਾਰ ਆਈ ਜਾਂਦੇ ਹੋ, ਉਹ ਵਾਰ-ਵਾਰ ਆਉਣ ਤੇ ਵੀ ਤੁਸੀਂ ਸਮਾਂ ਵੇਸਟ ਕਰਦੇ ਹੋ, ਤੁਹਾਡੇ ਤੇ ਐਕਸ਼ਨ ਲੈਣਾ ਬਣਦਾ। ਉਹਦੇ ਉੱਤੇ ਚੱਕ ਕੇ ਉਹਨਾਂ ਨੂੰ ਅੰਦਰ ਕਰਤਾ ਸੀ, ਉਹਨਾਂ ਦੇ ਉੱਤੇ ਕੇਸ ਬਣਾਤਾ ਸੀ। ਜਿਹੜਾ ਜੁਰਮ ਸੀ ਉਹਨਾਂ ਨੂੰ ਤਾਂ ਤੁਸੀਂ ਛੱਡ ਰਹੇ ਹੋ, ਤੇ ਪਰ ਜਿਨ੍ਹਾਂ ਨੇ ਉਹਦੇ ਇਨਸਾਫ ਦੀ ਮੰਗ ਕਰਦੇ ਨੇ, ਗੁਹਾਰ ਲਾਉਂਦੇ ਨੇ, ਜਿਹੜੇ ਵਕੀਲ ਨੇ, ਜਿਨ੍ਹਾਂ ਦਾ ਟਰੈਕ ਰਿਕਾਰਡ ਹੈ, ਉਹਨਾਂ ਨੂੰ ਤੁਸੀਂ ਸਜ਼ਾ ਦੇ ਰਹੇ ਹੋ।
ਸਤਿ ਸ਼੍ਰੀ ਅਕਾਲ। Bilkis Bano ਦੇ ਮਾਮਲੇ ਨੂੰ ਲੈ ਕੇ ਜਿਵੇਂ ਤੁਸੀਂ ਦੇਖਿਆ ਕਿ ਜਦੋਂ ਸਰਕਾਰ ਦੇ ਵੱਲੋਂ ਰਿਹਾਈ ਦੋਸ਼ੀਆਂ ਨੂੰ ਦਿੱਤੀ ਜਾਂਦੀ ਹੈ, ਗਿਆਰਾਂ ਦੋਸ਼ੀ ਉਹਦੇ 'ਚ ਹੁੰਦੇ ਨੇ ਤੇ ਵੱਡੇ ਤੌਰ ਤੇ ਦੇਸ਼ ਭਰ ਦੇ ਵਿੱਚ ਪ੍ਰੋਟੈਸਟ ਹੁੰਦੇ ਨੇ, ਪਰ ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਸਜ਼ਾ ਜਿਹੜੀ ਉਹ ਮਾਫ ਨਹੀਂ ਹੋ ਸਕਦੀ। ਸਾਡੇ ਨਾਲ ਡਾਕਟਰ PyaraLalGarg ਨੇ। ਤੇ ਸਭ ਦੇਖਿਆ ਜਾਵੇ, ਤੁਸੀਂ ਵੀ ਉਦੋਂ ਸਤਾਰਾਂ ਸੈਕਟਰ ਮੇਰੇ ਯਾਦ ਆ, ਤੁਸੀਂ ਬਹੁਤ ਨਾਅਰੇ ਮਾਰੇ ਸੀ। ਹੁਣ ਤੱਕ ਇਹ ਹੋ ਸਕਦਾ ਸੀ ਵੀ ਸਰਕਾਰਾਂ ਆਪਦੇ ਫੈਸਲੇ ਵਾਪਸ ਲੈਂਦੀਆਂ, ਆਖਰਕਾਰ ਸੁਪਰੀਮ ਕੋਰਟ ਨੂੰ ਹੀ ਕਹਿਣਾ ਪਿਆ ਵੀ ਇਹ ਠੀਕ ਨਹੀਂ ਹੈਗੀ, ਤੁਸੀਂ ਸਕਸ਼ਮ ਨਹੀਂ ਹੈਗੇ ਖੁਦ ਇਹਦੀ ਰਿਹਾਈ ਕਰਨ ਵਾਸਤੇ।
ਦੇਖੋ, ਇਹ ਗੱਲ ਜਿਹੜੀ ਹੈ, ਮੈਂ ਕਹਾਂਗਾ ਸਾਡੀ ਨਿਆਂ ਪ੍ਰਣਾਲੀ ਦੇ ਇੱਕ ਪ੍ਰੋਬਲਮ ਸਾਡੇ ਸਾਹਮਣੇ ਆਉਂਦੀ ਹੈ। ਇੱਕ ਅੱਜ ਸੁਪਰੀਮ ਕੋਰਟ ਨੇ ਮਾਨਯੋਗ ਨੇ ਕਿਹਾ ਹੈ ਕਿ ਗੁਜਰਾਤ ਨੂੰ ਫੈਸਲਾ ਲੈਣ ਦਾ ਅਧਿਕਾਰ ਨਹੀਂ ਸੀ, ਇਹ ਮਹਾਰਾਸ਼ਟਰ ਨੇ ਲੈਣਾ ਸੀ, ਕਿਉਂਕਿ ਕੇਸ ਉੱਥੇ ਸੀ, ਕਿਉਂਕਿ ਸਾਡੇ ਇੱਕ ਵੰਡ ਹੋਈ ਹੋਈ ਹੈ ਅਧਿਕਾਰਾਂ ਦੀ, ਤੇ ਉਹ ਲੈ ਸਕਦੇ ਸੀ, ਇਹ ਨਹੀਂ ਲੈ ਸਕਦੇ। ਹਾਲਾਂਕਿ ਉੱਥੇ ਵੀ ਸਰਕਾਰ ਤਾਂ ਉਹੀ ਹੈ। ਤੇ ਪਰ ਇੱਕ ਹੋਰ ਵੱਡੀ ਗੱਲ ਹੋਈ ਹੋਈ ਸੀ ਜਿਹੜੀ ਸੁਪਰੀਮ ਕੋਰਟ ਨੇ ਮਾਨਯੋਗ ਨੇ ਕਿਤੇ ਨਾ ਕਿਤੇ ਸ਼ਾਇਦ ਨੋਟ ਜਾਂ ਕਿਵੇਂ ਕਰਿਆ ਹੈ ਕਿ ਪਹਿਲਾਂ ਇਸੇ ਕੇਸ ਦੇ ਵਿੱਚ ਇਹ ਅਬਜ਼ਰਵ ਕਰਤਾ ਅਦਾਲਤ ਨੇ ਵੀ ਤੁਸੀਂ ਤਾਂ ਵਾਰ-ਵਾਰ ਆਈ ਜਾਂਦੇ ਹੋ, Bilkis Bano ਨੂੰ ਵੀ ਤੇ ਤੀਸਤਾ ਸੀਤਲਵਾੜ ਨੂੰ ਵੀ, ਉਹ ਵਾਰ-ਵਾਰ ਆਉਣ ਤੇ ਵੀ ਤੁਸੀਂ ਸਮਾਂ ਵੇਸਟ ਕਰਦੇ ਹੋ, ਤੁਹਾਡੇ ਤੇ ਐਕਸ਼ਨ ਲੈਣਾ ਬਣਦਾ। ਉਹਦੇ ਉੱਤੇ ਚੱਕ ਕੇ ਉਹਨਾਂ ਨੂੰ ਅੰਦਰ ਕਰਤਾ ਸੀ, ਉਹਨਾਂ ਦੇ ਉੱਤੇ ਕੇਸ ਬਣਾਤਾ ਸੀ, ਤੇ ਹੁਣ ਉਹ ਜਿੱਤੇ ਨੇ। ਤੇ ਫਿਰ ਜਿਨ੍ਹਾਂ ਨੇ ਉਹਨਾਂ ਤੇ ਕੇਸ ਬਣਾਇਆ ਸੀ ਗੁਜਰਾਤ ਦੇ ਅਧਿਕਾਰੀਆਂ ਨੇ, ਫਿਰ ਉਹਨਾਂ ਨੂੰ ਤਾਂ ਘੱਟੋ ਘੱਟ ਕੋਈ ਕੁਛ ਨਾ ਕੁਛ ਕਰਨਾ ਚਾਹੀਦਾ ਨਾ। ਇਹ ਤਾਂ Bilkis Bano ਦਾ ਜਿਹੜਾ ਉਹਦਾ ਸਮੂਹਕ ਬਲਾਤਕਾਰ ਕਰਿਆ ਗਿਆ, ਗਿਆਰਾਂ ਬੰਦਿਆਂ ਦਾ ਕਤਲ ਕਰਿਆ ਗਿਆ, ਜਿਹੜਾ ਮੈਂ ਕਹਾਂਗਾ ਵੀ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਰਿਆ ਗਿਆ, ਜਿਹੜਾ ਜੁਰਮ ਸੀ, ਉਹਨਾਂ ਨੂੰ ਤਾਂ ਤੁਸੀਂ ਛੱਡ ਰਹੇ ਹੋ, ਤੇ ਪਰ ਜਿਨ੍ਹਾਂ ਨੇ ਉਹਦੇ ਇਨਸਾਫ ਦੀ ਮੰਗ ਕਰਦੇ ਨੇ, ਗੁਹਾਰ ਲਾਉਂਦੇ ਨੇ, ਜਿਹੜੇ ਵਕੀਲ ਨੇ, ਜਿਨ੍ਹਾਂ ਦਾ ਟਰੈਕ ਰਿਕਾਰਡ ਹੈ, ਉਹਨਾਂ ਨੂੰ ਤੁਸੀਂ ਸਜ਼ਾ ਦੇ ਰਹੇ ਹੋ। ਉਹ ਉਹ ਜਿਨ੍ਹਾਂ ਨੇ ਉਹ ਗਲਤ ਸਜ਼ਾ ਦਿੱਤੀ ਤਾਂ ਉਹਨਾਂ ਨੂੰ ਕਰਨਾ ਚਾਹੁੰਦਾ ਸੀ। ਦੂਜਾ ਇਹਦੇ ਵਿੱਚ ਉਦੋਂ ਗੁਜਰਾਤ ਸਰਕਾਰ ਨੇ ਜਿਹਨੇ ਇਹ ਦਿੱਤੀ ਸਜ਼ਾ, ਜਦ ਕਿ ਕਾਨੂੰਨ ਤਾਂ ਉਹਨਾਂ ਨੂੰ ਵੀ ਪਤਾ ਉਹ ਗਲਤੀ ਦੇ ਉੱਤੇ ਹਰੇਕ ਨੂੰ ਉਹਨੂੰ ਗਲਤੀ। ਤੀਜੀ ਗੱਲ ਮੈਂ ਇਹ ਵੀ ਕਹਿਣਾ ਵੀ ਇਹਦੇ ਨਾਲ ਇੱਕ ਡਿਸਕ੍ਰਿਮੀਨੇਸ਼ਨ ਹੋ ਰਹੀ ਆ ਸਾਡੇ ਸਮਾਜ 'ਚ। ਇੱਕ ਪਾਸੇ ਇੱਥੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਬਾਰੇ ਹੁਣੀ ਤਾਜ਼ੀਆਂ ਗੱਲਾਂ ਨੇ, ਮੈਂ ਪੁਰਾਣੀਆਂ ਨਹੀਂ ਕਰ ਰਿਹਾ, ਕਿ ਜੀ ਉਹ ਜਿੰਨਾ ਚਿਰ ਮਹਿਸੂਸ ਨਹੀਂ ਕਰਦੇ, ਮਾਫੀ ਗਲਤੀ ਨਹੀਂ ਮੰਨਦੇ, ਓਨਾ ਚਿਰ ਕਿਵੇਂ ਛੱਡਿਆ ਜਾਵੇ? ਉਹਨਾਂ ਆਪਦੀ ਸਜ਼ਾ ਪੂਰੀ ਕਰ ਲਈ। ਜਿਹਨੇ ਸਜ਼ਾ ਪੂਰੀ ਕਰ ਲਈ ਉਹ ਮਾਫੀ ਕਿਉਂ ਮੰਗੂਗਾ ਬਈ? ਮਾਫੀ ਤਾਂ ਤਾਂ ਮੰਗਦਾ ਬੰਦਾ ਜੇ ਉਹਨੇ ਸਜ਼ਾ ਘਟਾਉਣੀ ਹੋਵੇ।
ਪਰ ਗਿੱਲ ਸਾਹਿਬ, ਉਹਦੇ 'ਚ ਉਹ ਕਹਿੰਦੇ ਨੇ, ਕਹਿੰਦੇ ਵੀ ਉਹਨਾਂ ਨੂੰ ਤਾਂ ਜੇ ਕਿਹਾ ਜਾਵੇ ਫਾਂਸੀ ਤੱਕ ਹੋਈਆਂ ਹੋਈਆਂ ਨੇ, ਫਿਰ ਐਸੇ ਕਿਵੇਂ ਛੱਡ?
ਫਾਂਸੀ ਤਾਂ ਉਹਦੀ ਮਾਫ ਕਰਤੀ ਨਾ, ਫਾਂਸੀ ਤੋਂ ਉਮਰ ਕੈਦ ਕਰੀ ਹੋਈ ਹੈ। ਜਿਨ੍ਹਾਂ ਦੀ ਕੈਦ ਪੂਰੀ ਹੋ ਗਈ ਉਹਨਾਂ ਦੀ ਗੱਲ ਕਰ ਲੈਣਾ।
ਪਰ ਇਹਦੇ 'ਚ
ਤੇ ਮੈਂ ਆਉਣਾ ਮੈਂ ਆਉਣਾ ਇੱਥੇ ਇਸ ਕੇਸ ਦੇ ਵਿੱਚ ਸਜ਼ਾ ਘਟਾਈ ਗਈ। ਇੱਥੇ ਤਾਂ ਇਹਨਾਂ ਨੇ ਵੀ ਕੋਈ ਮਾਫੀ ਨਹੀਂ ਮੰਗੀ ਵੀ ਹਾਂ ਅਸੀਂ ਕਰਿਆ ਇਹ ਉਹ ਨੇ। ਮੈਂ ਫਰਕ ਕਹਿਣਾ, ਸ਼ਹੀਦ ਊਧਮ ਸਿੰਘ ਨੇ ਕਿਹਾ ਸੀ, ਮੈਂ ਅਖਲਾਕੀ ਮੁਜਰਮ ਨਹੀਂ, ਮੈਂ ਹਾਂ ਵਤਨ ਪੁਜਾਰੀ। ਸਿਆਸੀ ਕਤਲ, ਸ਼ਹੀਦ ਊਧਮ ਸਿੰਘ ਨੇ ਮਾਈਕਲ ਓਡਵਾਇਰ ਦਾ ਕਤਲ ਕਰਿਆ ਸੀ, ਸਿਆਸੀ ਕਤਲ ਸੀ। ਉਹ ਕਹਿੰਦਾ ਮੈਂ ਅਖਲਾਕੀ ਮੁਜਰਮ ਨਹੀਂ ਆ, ਮੈਂ ਤਾਂ ਦੇਸ਼ ਦਾ ਪੁਜਾਰੀ ਆ। ਕੋਈ ਉਹਨਾਂ ਮਤਭੇਦ ਹੋ ਸਕਦੇ ਨੇ। ਹੁਣ ਇੱਥੇ ਜਿਹੜਾ ਹੈਗਾ ਇਹ ਅਖਲਾਕੀ ਮੁਜਰਮ ਨੇ, ਇਹ ਕੋਈ ਦੇਸ਼ ਭਗਤੀ ਤਾਂ ਹੈ ਨਹੀਂ, ਨਾ ਇਹ ਕੋਈ ਕੌਮ ਭਗਤੀ ਹੈ। ਸੋ ਜਿਹੜਾ ਅਖਲਾਕੀ ਮੁਜਰਮ ਆ ਉਹਨੂੰ ਤਾਂ ਤੁਸੀਂ ਮਾਫ ਕਰ ਰਹੇ ਹੋ, ਜਿਹੜਾ ਸਿਆਸੀ ਕੈਦੀ ਹੈ, ਚੰਗਾ ਹੈ ਮਾੜਾ ਹੈ, ਤੁਹਾਡਾ ਮਤਭੇਦ ਆ, ਸੌ ਗੱਲਾਂ ਹੋ ਸਕਦੀਆਂ ਨੇ, ਤੇ ਉਹਨੂੰ ਤੁਸੀਂ ਉਹਦੀ ਗੱਲ ਨਹੀਂ ਸੁਣ ਰਹੇ, ਉਹਨੂੰ ਕਹਿੰਦੇ ਉਹ ਮਾਫੀ ਮੰਗੇ। ਇਹ ਦੋਹਾਂ 'ਚ ਫਰਕ ਹੈ।
ਪਰ ਇਹਦੇ 'ਚ ਜਿਵੇਂ ਦੇਖਿਆ ਜਾਵੇ ਉਦੋਂ ਵੀ ਬਹੁਤ ਵੱਡੇ ਤੌਰ 'ਤੇ ਵਿਰੋਧ ਹੋਇਆ ਸੀਗਾ। ਜੇ ਚਲੋ ਹੁਣ ਤਾਂ ਚਲੋ ਅਦਾਲਤ ਨੇ ਕਿਹਾ, ਜੇ ਅਦਾਲਤ ਤੋਂ ਬਿਨਾਂ ਵੀ ਸੋਚਿਆ ਜਾਵੇ ਤਾਂ ਸਰਕਾਰਾਂ ਨੇ ਇੰਨੇ ਲੰਬੇ ਵਿਰੋਧ ਤੋਂ ਬਾਅਦ ਤੇ ਦੂਜੇ ਪਾਸੇ ਜਿਹੜੇ ਉਹ ਇੱਕ ਤਰ੍ਹਾਂ ਦੇ ਹਾਰਡਕੋਰ ਕ੍ਰਿਮੀਨਲ ਨੇਗੇ ਉਹਨਾਂ ਨੂੰ ਛੱਡਣ 'ਤੇ ਫੈਸਲਾ ਲੈਂਦੇ ਆ। ਉਹ ਇਹਦੇ ਵਿੱਚ ਜੇ ਕਿਹਾ ਜਾਵੇ ਹੁਣ ਦੇਖਿਆ ਕੀ ਉਹਨਾਂ ਨੇ, ਸਿਰਫ ਇੱਕ ਵੋਟ ਬੈਂਕ ਨੂੰ ਦੇਖਿਆ ਜਾਂ ਇਹ ਦੇਖਿਆ ਕਿ ਉਹ ਬੰਦਿਆਂ ਦੇ ਕੋਲੇ ਨੇੜਤਾ ਹੈਗੀ ਸਾਡੀ?
ਨਹੀਂ ਨਹੀਂ ਨਹੀਂ, ਨੇੜਤਾ ਦੀ ਇਕੱਲੀ ਨਹੀਂ ਗੱਲ, ਉਹ ਬਿਲਕੁਲ ਵੋਟ ਬੈਂਕ ਦੇਖੀ ਹੈ, ਉਹ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ, ਕਿਉਂਕਿ ਲੋਕਾਂ ਨੂੰ ਇਹ ਨਹੀਂ ਹੈ, ਅੱਜ ਅਸੀਂ ਲੋਕਾਂ ਨੂੰ ਇੰਨਾ ਭੀੜ ਤੰਤਰ ਬਣਾਤਾ, ਇੰਨਾ ਹਨੇਰਾ ਕਰਤਾ ਵੀ ਜੇ ਕੋਈ ਬੰਦਾ ਝੂਠ ਵੀ ਕਹਿ ਦੇ ਵੀ ਫਲਾਣੀ ਥਾਂ 'ਤੇ ਹਿੰਦੂਆਂ ਨਾਲ ਐਂ ਹੋ ਗਿਆ, ਫਲਾਣੀ ਥਾਂ 'ਤੇ ਸਿੱਖਾਂ ਨਾਲ ਐਂ ਹੋ ਗਿਆ, ਉਹ ਮੰਨਣਾ ਨਹੀਂ ਹੈ। ਕਿਸੇ ਨੇ ਨਹੀਂ ਦੇਖਣਾ ਵੀ ਸੱਚ ਕੀ ਹੈ। ਕੋਈ ਬੰਦਾ ਪੱਗ ਪਾ ਕੇ, ਥੋੜ੍ਹੀ ਦਾੜ੍ਹੀ ਤਾਂ ਅੱਜ ਕੱਲ੍ਹ ਹਿੰਦੂਆਂ ਨੇ ਵੀ ਬਥੇਰੇ ਅੱਧ ਕੱਟ ਜੀ ਹੈਗੀ ਹੈ, ਉਹ ਜਾ ਕੇ ਸਿੱਖ ਦੇ ਰੂਪ 'ਚ ਕੋਈ ਕ੍ਰਾਈਮ ਕਰਦੇ, ਕਹਿਣਗੇ ਸਿੱਖਾਂ ਨੇ ਐਂ ਕਰਤਾ। ਜਿਹੜਾ ਕੋਈ ਵਾਲ ਕੱਟਿਆਂ ਵਾਲਾ ਦਾੜੀ ਦੂੜੀ ਨਾ ਹੋਵੇ, ਉਹ ਜਾ ਕੇ ਕ੍ਰਾਈਮ ਕਰੋ, ਕਹਿਣਗੇ ਹਿੰਦੂਆਂ ਨੇ ਐਂ ਕਰਤਾ, ਰੌਲਾ ਪਾ ਦਿਓ। ਸੋ ਅੱਜ ਭੀੜ ਤੰਤਰ ਦੀ ਰਾਜਨੀਤੀ ਦੇ ਵਿੱਚ ਝੂਠ ਲੋਕਾਂ 'ਚ ਫੈਲਾ ਕੇ ਜਿਹੜੀ ਸਾਡੀ ਯੂਥ ਹੈ, ਪੈਂਤੀ ਕੁ ਸਾਲ ਤੱਕ ਦੀ ਜਿਹੜੀ ਯੂਥ ਹੈ, ਉਹਨੂੰ ਤਾਂ ਪਤਾ ਹੀ ਨਹੀਂ ਵੀ ਦੇਸ਼ ਕਿਵੇਂ ਚੱਲ ਰਿਹਾ, ਕਿਉਂਕਿ ਉਹਨੇ ਤਾਂ ਦੇਖਿਆ ਨਹੀਂ ਦੇਸ਼ ਉਦੋਂ ਪਹਿਲਾਂ ਕਿਹੋ ਜਿਹਾ ਸੀ ਤੇ ਹੁਣ ਕੀ ਹੋਇਆ। ਉਹਨੂੰ ਤਾਂ ਲੜਾਈ ਸਿਖਾਈ ਗਈ ਹੈ। ਸੋ ਇਸ ਕਰਕੇ ਉਹਦੇ ਵਿੱਚ ਜਿਹੜਾ ਸਰਕਾਰ ਸੋਚ ਰਹੀ ਹੈ, ਸਰਕਾਰ ਵਕਤੀ ਤੌਰ 'ਤੇ ਉਹਨੂੰ ਫਾਇਦਾ ਹੋ ਵੀ ਸਕਦਾ, ਪਰ ਵਕਤੀ ਤੌਰ 'ਤੇ ਫਾਇਦੇ ਲੰਬੇ ਦਾ ਤੇ ਨੁਕਸਾਨ ਕਰਦੇ ਨੇ। ਸੋ ਇਹ ਦੇਸ਼ ਵਾਸਤੇ ਆਪਾਂ ਜੀ ਰਹੇ ਹਾਂ, ਆਪਾਂ ਕੱਲੀਆਂ ਵੋਟਾਂ ਵਾਸਤੇ ਨਹੀਂ, ਵੋਟਾਂ ਉਹਦਾ ਇੱਕ ਹਿੱਸਾ ਹੈ। ਸੋ ਜਦ ਤੁਹਾਨੂੰ ਇੱਕ ਜਿਹੜਾ ਛੋਟਾ ਨਿਸ਼ਾਨਾ ਹੈ ਉਹ ਤੁਹਾਡੀ ਮੰਜ਼ਿਲ ਬਣ ਜੇ, ਤਾਂ ਉਦੋਂ ਤੁਸੀਂ ਗਲਤ ਪਾਸੇ ਜਾਂਦੇ ਹੋ। ਅੱਜ ਬੀਜੇਪੀ ਦੀ ਮੰਜ਼ਿਲ ਬਣ ਚੁੱਕੀ ਹੈ ਚੋਣਾਂ ਜਿੱਤਣਾ, ਨਾ ਕਿ ਚੋਣਾਂ ਜਿੱਤਣਾ ਇੱਕ ਪੜਾਅ ਹੈ ਦੇਸ਼ ਨੂੰ ਅੱਗੇ ਲਿਜਾਣ ਦਾ।
ਪਰ ਤਾਂ ਹੀ ਲੱਗਦਾ ਵੀ ਜਿਵੇਂ ਉਹ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ ਉਦੋਂ ਤਾਂ ਠੋਕ ਕੇ ਬਿਆਨ ਜਿਸ ਤਰ੍ਹਾਂ ਦੇ ਨਾਲ Amit Shah ਨੇ ਦਿੱਤਾ ਉਹਨੂੰ, ਹਾਲਾਂਕਿ ਬੀਜੇਪੀ ਦੇ ਸਾਰੇ ਲੀਡਰ ਫਿਰ ਉਹ ਜ਼ਾਹਿਰ ਜਿਹੀ ਗੱਲ ਆ ਉਹਨਾਂ ਨੇ ਜਸਟੀਫਾਈ ਕਰਨਾ ਸੀਗਾ ਉਹਨਾਂ ਨੂੰ, ਉਹ ਜ਼ਿਆਦਾ ਜ਼ੋਰ ਹੁਣ ਇਸ ਚੀਜ਼ 'ਤੇ ਦੇ ਰਹੇ ਨੇ, ਕਹਿੰਦੇ ਵੀ ਪਹਿਲਾਂ ਰਿਲਾਈਜ਼ ਕਰਨ, ਨਹੀਂ ਬਾਕੀ ਲੋਕ ਕਿਉਂ ਪੂੰਛ ਚੱਕੀ ਫਿਰਦੇ ਨੇ, ਇੱਥੇ ਤੱਕਰ ਦੀਆਂ ਗੱਲਾਂ ਉਹ ਕਹਿੰਦੇ ਨੇਗੇ। ਇਹ ਜਦੋਂ ਆਪਾਂ ਜੇ ਇਹ ਮਾਮਲੇ ਨੂੰ ਚਲੋ ਵੱਖਰੇ ਤੌਰ 'ਤੇ ਦੇਖ ਛੱਡ ਦਈਏ, ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ, ਜਦੋਂ ਇਹ ਮਾਮਲਿਆਂ ਨੂੰ ਦੇਖਦੇ ਹਾਂ ਅਸੀਂ, ਉਹਦੇ 'ਚ ਉਸ ਇੱਕ ਪਾਸੇ ਤਾਂ ਕਾਨੂੰਨ ਦੀ ਧਾਰਾ ਲੈਂਦੇ, ਜਿਵੇਂ ਤੁਸੀਂ ਕਿਹਾ ਵੀ ਅਖਲਾਕੀ ਮੁਜਰਮ ਨਹੀਂ ਹੈਗਾ ਮੈਂ, ਹੁਣ ਇਹਨਾਂ ਨੂੰ ਜਦੋਂ ਉਹ ਜਸਟੀਫਾਈ ਕਰਦੇ ਨੇ ਜੀ, ਉਹ ਤੋਂ ਭਾਵ ਕੀ ਲੱਗਦਾ ਵੀ ਉਹ ਉਦੋਂ ਵੀ ਵੋਟ ਬੈਂਕ ਹੀ ਸੋਚਦੇ ਨੇ ਜਾਂ ਉਦੋਂ ਇੱਕ ਮੁਜਰਮ ਜਾਂ ਫਿਰ ਇੱਕ ਕੌਮ ਦੇ ਲੀਡਰਾਂ ਦੇ ਤੌਰ 'ਤੇ ਦੇਖਦੇ?
ਨਾ ਨਾ, ਉਹ ਵੀ ਵੋਟ ਬੈਂਕ ਹੈ, ਉਹ ਵੀ ਵੋਟ ਬੈਂਕ ਹੈ। ਜਦੋਂ ਕਹਿੰਦੇ ਨੇ ਵੀ ਦੇਖੋ ਜਿਹੜੇ ਬੰਦੀ ਸਿੰਘ ਨੇ, ਇਹਨਾਂ ਨੇ ਕੋਈ ਆਰ ਐਸ ਐਸ ਦਾ ਬੰਦਾ ਤਾਂ ਨਹੀਂ ਨਾ ਮਾਰਿਆ, ਨਾ ਕੋਈ ਬੀਜੇਪੀ ਦਾ ਮਾਰਿਆ, ਪਰ ਕਿਉਂਕਿ ਉਹਨਾਂ ਨੇ ਦਿਖਾਉਣਾ ਵੀ ਉਹ ਰਾਸ਼ਟਰਵਾਦੀਆਂ ਨੂੰ ਮਾਰਿਆ ਸੀ, ਇਹ ਸਿੱਖ ਨੇ, ਇਹ ਅੱਤਵਾਦੀ ਨੇ, ਇਹ ਦਿਖਾ ਕੇ ਉਹਨਾਂ ਨੇ ਇਹਦੇ 'ਚ ਵੋਟ ਹੈ। ਜਿਹੜਾ ਅੰਮ੍ਰਿਤਪਾਲ ਦਾ ਫਨੋਮੀਨਾ ਸੀ, ਉਹਦੀ ਅਡਾਨੀ ਵਾਲੀ ਖਬਰ ਕਿੱਧਰ ਉੜ ਗਈ ਸੀ? ਤੁਸੀਂ ਤਾਂ ਮੀਡੀਆ ਦੇ ਬੰਦੇ ਹੋ, ਮੀਡੀਆ 'ਚ ਵਰਤਾਂਤ ਸਿਰਜਣਾ ਹੁੰਦਾ, ਉਹਦੇ ਉਦੋਂ ਜਿਹੜੇ ਰੋਜ਼ ਹੁੰਦਾ ਸੀ ਕਿੰਨਾ ਸ਼ੇਅਰ ਘੱਟ ਗਿਆ, ਕੀ ਹੋ ਗਿਆ, ਉਹ ਖਬਰ ਥੱਲੇ ਚਲੀ ਗਈ। ਆ ਹੁਣ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ ਵੀ ਇਨਕੁਆਇਰੀ ਦੀ ਲੋੜ ਹੀ ਨਹੀਂ ਪਾਰਲੀਮੈਂਟਰੀ ਜਾਂ ਸੀਬੀਆਈ ਦੀ ਜਾਂ ਹੋਰ ਦੀ, ਤੁਸੀਂ ਦੇਖੋ ਸਹੀ। ਸੋ ਉਦੋਂ ਅਡਾਨੀ ਵਾਲਾ ਵੀ ਨਾਲੇ ਲੋਕਾਂ 'ਚ ਹੋ ਗਿਆ ਵੀ ਸਿੱਖ ਤਾਂ ਬੜੇ ਖੂੰਖਾਰ ਨੇ ਜੀ, ਇਹ ਤਾਂ ਸਾਡੇ ਦੇਸ਼ ਨੂੰ ਤੋੜ ਦੇਣਗੇ, ਇਹਨਾਂ ਤਾਂ ਐਸਪੀ ਨੂੰ ਘੇਰ ਲਿਆ। ਸੋ ਇਹੀ ਉਹਨਾਂ ਦਾ ਏਮ ਹੈ, ਹੁਣ ਵੀ ਉਹ ਇਹੀ ਦਿਖਾ ਰਹੇ ਨੇ ਵੀ ਦੇਖੋ ਅਸੀਂ ਸਿੱਖਾਂ ਦੇ ਜਿਹੜਾ ਵੀ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਅਸੀਂ ਉਹਦੇ ਵਿਰੁੱਧ ਹਾਂ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦੇ ਬੰਦੇ ਨੂੰ ਮਾਰਿਆ ਹੋਵੇ, ਪਰ ਅਸੀਂ ਐਂ ਨਹੀਂ ਜਾਣ ਦਿੰਦੇ।
ਇੱਕ ਲਾਸਟ 'ਚ ਜੀ ਇੱਕ ਹੋਰ ਦੱਸਿਓ, ਨਾਲੇ ਤਾਂ ਲੋਕ ਜੇ ਕਿਹਾ ਜਾਵੇ ਬੀਜੇਪੀ ਨੂੰ ਲੈ ਕੇ, ਜਿਵੇਂ ਤੁਸੀਂ ਵੀ ਸਵਾਲ ਖੜੇ ਕਰ, ਬਹੁਤ ਲੋਕ ਹੋਰ ਵੀ ਕਰਦੇ ਨੇ ਮਹਿੰਗਾਈ ਤੋਂ ਲੈ ਕੇ ਸਿਆਸੀ ਤੌਰ ਤੱਕ ਦੇ, ਨਾਲ ਹੀ ਐਂ ਕਹਿੰਦੇ ਨੇ, ਕਹਿੰਦੇ ਨਹੀਂ ਬਣੂਗਾ ਤਾਂ ਤੀਜੀ ਵਾਰ ਫਿਰ ਮੋਦੀ। ਇਹ ਇਹ ਇੱਕ ਇਹ ਧਾਰਨਾ ਬਣਾਈ ਜਾ ਰਹੀ ਹੈ ਜਾਂ ਇੱਕ ਪੂਰਾ ਹੈ?
ਦੇਖੋ ਇਹ ਧਾਰਨਾ ਦੋ ਤਿੰਨ ਗੱਲਾਂ ਤੇ ਦੋ ਤਿੰਨ ਗੱਲਾਂ ਨੇ, ਇੱਕ ਤਾਂ ਬਣਾਈ ਜਾ ਰਹੀ ਹੈ, ਇੱਕ ਇਹਨਾਂ ਦੇ ਚਾਣਕਿਆ, ਹੋਰ ਮੈਂ ਕਈ ਪੋਲਸਟਰ ਦੇਖੇ ਨੇ, ਇੱਕ ਈ ਵੀ ਐਮ ਦਾ ਰੋਜ਼ ਹੀ ਰੌਲਾ ਪੈਂਦਾ। ਹੁਣ ਤਾਂ ਆਹ ਭਾਨੂੰ ਪ੍ਰਤਾਪ ਮਹਿਤਾ ਹੋਰੀ ਤੁਸੀਂ ਦੇਖਦੇ ਹੋ ਰੋਜ਼ ਕਿੱਡਾ ਵੱਡਾ ਉਹ ਹੋਇਆ। ਹੁਣ ਤਾਂ ਉਹਨੇ ਇੱਕ ਕੁਇੰਟ ਦੇ ਵਿੱਚ ਰਿਪੋਰਟ ਛਪੀ, ਕੁਇੰਟ ਦੇ ਵਿੱਚ ਰਿਪੋਰਟ ਛਪੀ ਕਿ ਤਿੰਨ ਸੌ ਤਰੇਹਠ ਸੀਟਾਂ ਦੇ ਉੱਤੇ ਤਿਹੱਤਰ ਤੇ ਤਿੰਨ ਸੌ ਤਿਹੱਤਰ ਸੀਟਾਂ ਦੇ ਉੱਤੇ ਦੋ ਹਜ਼ਾਰ ਉੱਨੀ ਚ ਕਿ ਤਰੇਹਠ ਦੇ ਉੱਤੇ ਜਿਹੜੀ ਸੀ ਉਹ ਜਿੰਨੀਆਂ ਈ ਵੀ ਐਮ 'ਚ ਵੋਟਾਂ ਪਈਆਂ ਉਦੋਂ ਜਾਂ ਦਸ ਪੰਦਰਾਂ ਹਜ਼ਾਰ ਵੱਧ ਮਿਲੀਆਂ ਜਾਂ ਘੱਟ ਮਿਲੀਆਂ, ਉਹ ਦੋਨੇ ਅੰਕੜੇ ਹਾਂ, ਅੰਤਰ ਰਿਹਾ।
ਹਾਂ, ਟੋਟਲ।
ਇਹ ਦੋਨੇ ਅੰਤਰ ਜਿਹੜੇ ਨੇ, ਦੋਨੇ ਗੱਲਾਂ ਪਾਈਆਂ ਹੋਈਆਂ ਵੈਬਸਾਈਟ ਤੇ ਸੀ ਇਲੈਕਸ਼ਨ ਕਮਿਸ਼ਨ ਦੇ, ਇਹ ਕੋਈ ਸੀ ਪ੍ਰਾਈਵੇਟ ਫਿਗਰ ਨਹੀਂ ਹੈ। ਤੇ ਜਦ ਇਲੈਕਸ਼ਨ ਕਮਿਸ਼ਨ ਨੂੰ ਪੁੱਛਿਆ, ਉਹਨੇ ਉਸ ਤੋਂ ਵੈਬਸਾਈਟ ਤੇ ਲਾਤੀਆਂ ਉਹ। ਇਹ ਨਹੀਂ ਦੱਸਿਆ ਵੀ ਇਹ ਇਹ ਵੱਧ ਕਰ। ਇੱਕ ਗੋਲਕ 'ਚ ਜਿੰਨੇ ਪੈਸੇ ਤੁਸੀਂ ਪਾਤੇ, ਉਦੋਂ ਨਾ ਵਧਣਗੇ ਨਾ ਘਟਣਗੇ। ਜੇ ਉਹ ਵਧੇ ਘਟਣੇ ਈ ਵੀ ਐਮ ਦੇ ਵਿੱਚ ਇੱਕ ਔਰ ਦੋ ਸੌ ਸੀਟਾਂ ਤੇ ਤਕਰੀਬਨ ਦੋ ਸੌ ਤੋਂ ਕੁਝ ਵੱਧ ਸੀਟਾਂ ਦੇ ਉੱਤੇ ਉਹ ਵੋਟਾਂ ਵੱਧ ਨਿਕਲੀਆਂ ਨੇ ਤੇ ਡੇਢ ਸੌ ਸੀਟ ਦੇ ਉੱਤੇ ਉਹ ਘੱਟ ਨਿਕਲੀਆਂ ਨੇ। ਇਹਦਾ ਜਵਾਬ ਅੱਜ ਤੱਕ ਇਲੈਕਸ਼ਨ ਕਮਿਸ਼ਨ ਨੇ ਦਿੱਤਾ। ਸੋ ਈ ਵੀ ਐਮ ਤੇ ਐਵੇਂ ਸਵਾਲ ਨਹੀਂ ਉੱਠ ਰਹੇ, ਇਹ ਐਵੇਂ ਪ੍ਰੀ ਡਿਟਰਮਿਨਡ। ਜਿਹੜਾ ਕੋਈ ਬੱਚਾ ਕਹੇ ਮੇਰੇ ਤਾਂ ਸੌ ਨੰਬਰ ਆਣੇ ਹੀ ਆਣੇ ਨੇ, ਤੇ ਇਹਦਾ ਮਤਲਬ ਕੋਈ ਨਾ ਕੋਈ ਤਾਂ ਗੜਬੜ ਹੈਗੀ ਆ, ਸੋਚਣ ਦੀ ਲੋੜ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਗੱਲ ਇਹ ਹੈ ਕਿਉਂਕਿ ਉਦੋਂ ਬਹੁਤ ਵੱਡੇ ਤੌਰ ਤੇ ਪ੍ਰੋਟੈਸਟ ਹੋਏ ਸੀਗੇ ਤੇ ਨਾਲ ਨਾਲ ਆਵਾਜ਼ਾਂ ਉੱਠੀਆਂ ਸੀ, ਪਰ ਗੱਲ ਹੁਣ ਇਹ ਹੈ ਵੀ ਕਾਨੂੰਨ ਦੇ ਤਰੀਕਿਆਂ ਦੇ ਨਾਲ ਜਦੋਂ ਅੱਜ ਇੱਕ ਵਾਰੀ ਫਿਰ ਤੋਂ ਇਨਸਾਫ ਤਾਂ ਮਿਲਦਾ ਲੱਗਦਾ ਹੈਗਾ Bilkis Bano ਵਾਲੇ ਮਾਮਲੇ 'ਚ, ਪਰ ਗੱਲ ਉਹ ਕਹਿੰਦੇ ਵੀ ਜਦੋਂ ਬੰਦੀ ਸਿੰਘਾਂ ਨੂੰ ਲੈ ਕੇ ਸੋਚਦੇ ਨੇ ਤਾਂ ਉਦੋਂ ਫਿਰ ਇੱਕ ਫਨੋਮੀਨਾ ਸੈੱਟ ਕਰਨ ਦੇ ਵਾਸਤੇ ਆ ਜਿਹੜੀ ਅਲੱਗ-ਅਲੱਗ ਧਾਰਨਾ ਜਿਹੜੀਆਂ ਨੇਗੀਆਂ ਸਿਆਸੀ ਧਿਰਾਂ ਰੱਖਦੀਆਂ ਨੇ, ਜਿਵੇਂ ਕਿ ਬੀਜੇਪੀ ਲਗਾਤਾਰ ਚੱਲ ਰਹੀ ਹੈ। ਸੀਨੀਅਰ ਵੀਡੀਓ ਸਮਿਤ ਦੇ ਨਾਲ ਸਮਿਤ ਸਿੰਘ, Rozana Spokesman T V, Chandigarh.